ਸਮਾਂ 17ਵੀਂ ਸਦੀ ਦਾ ਸੀ। ਮਾਘੀ ਦਾ ਮਹੀਨਾ ਆਪਣੇ ਸੁਹਾਵੇਂ ਰੰਗਾਂ ਵਿੱਚ ਪਿੰਡਾਂ ਤੇ ਧਰਤੀ ਨੂੰ ਸਜਾ ਰਿਹਾ ਸੀ। ਸਰਸੋਂ ਦੇ ਖੇਤਾਂ ਵਿੱਚ ਪੀਲੇ ਫੁੱਲ ਖਿੜੇ ਹੋਏ ਸਨ। ਹਵਾ ਵਿੱਚ ਰੁੱਤ ਦੀ ਮਿਠਾਸ ਸੀ। ਇਸੇ ਸਮੇਂ ਇਤਿਹਾਸ ਵਿੱਚ ਇੱਕ ਮਹਾਨ ਦ੍ਰਿਸ਼ ਉੱਭਰ ਰਿਹਾ ਸੀ। ਸਤਿਗੁਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਾਬੋ ਕੀ ਤਲਵੰਡੀ, ਅੱਜ ਦਾ Takht Sri Damdama Sahib ਵਿਖੇ ਆਪਣੀ ਸੰਗਤ ਨੂੰ ਪ੍ਰੇਮ ਭਰੇ ਦਰਸ਼ਨ ਦੇ ਰਹੇ ਸਨ। ਇਹ ਥਾਂ ਸਿਰਫ ਇੱਕ ਪਿੰਡ ਹੀ ਨਹੀਂ, ਸਗੋਂ ਆਤਮਿਕ ਆਕਾਸ਼ ਦਾ ਕੇਂਦਰ ਬਣ ਚੁੱਕੀ ਸੀ। ਦੂਰੋਂ ਦੂਰੋਂ ਸੰਗਤਾਂ ਆਪਣੀ ਜ਼ਿੰਦਗੀ ਦੇ ਸੁੱਖ ਦੁੱਖਾਂ ਸਮੇਤ ਇੱਥੇ ਪਹੁੰਚਦੀਆਂ, ਗੁਰੂ ਦੇ ਦਰਸ਼ਨ ਕਰਕੇ ਅੰਦਰੋਂ ਨਿਹਾਲ ਹੋ ਜਾਂਦੀਆਂ। ਹਰ ਆਉਣ ਵਾਲੇ ਦਾ ਮਨ ਕਹਿੰਦਾ ਸੀ, ਇੱਥੇ ਸਿਰਫ ਧਰਤੀ ਦਾ ਹੀ ਦਰਸ਼ਨ ਨਹੀਂ ਹੈ, ਇਹ ਤਾਂ ਪਰਮਾਤਮਾ ਦੀ ਜਿੰਦ ਜਾਗਦੀ ਜੋਤ ਨਾਲ ਮੁਲਾਕਾਤ ਹੈ। ਗੁਰੂ ਜੀ ਦੀ ਦਰਗਾਹ ਦਾ ਮਾਹੌਲ ਅਨੋਖਾ ਸੀ। ਸ਼ਾਮ ਦੇ ਵੇਲੇ ਜਦੋਂ ਲੀਲੇ ਸੂਰਜ ਦੀਆਂ ਕਿਰਨਾਂ ਧਰਤੀ ਨੂੰ ਸੋਨੇ ਵਾਂਗ ਰੰਗ ਦਿੰਦੀਆਂ, ਗੁਰੂ ਜੀ ਦਾ ਦਰਬਾਰ ਚਮਕਦਾ ਸੀ। ਅੰਦਰ ਸੰਗਤ ਬੈਠੀ ਹੁੰਦੀ, ਕੋਈ ਰਾਗੀ ਗੁਰਬਾਣੀ ਗਾ ਰਿਹਾ ਹੁੰਦਾ, ਕੋਈ ਗੁਰਮੁਖ ਬੀਬੀ ਅੱਖਾਂ ਵਿੱਚੋਂ ਆਂਸੂ ਵਗਾ ਰਹੀ ਹੁੰਦੀ ਤੇ ਕੋਈ ਕਿਸੇ ਪਾਸੇ ਗੁਰੂ ਜੀ ਦੇ ਦਰਸ਼ਨ ਲਈ ਯੋਧਾ ਬਣਿਆ ਖੜਾ ਹੁੰਦਾ। ਹਰ ਆਤਮਾ ਦੇ ਅੰਦਰ ਇੱਕ ਅਜਿਹੀ ਰੋਸ਼ਨੀ ਜਾਗਦੀ ਸੀ ਜੋ ਸ਼ਬਦਾਂ ਨਾਲ ਬਿਆਨ ਨਹੀਂ ਹੋ ਸਕਦੀ ਸੀ। ਲੱਗਦਾ ਸੀ ਜਿਵੇਂ ਧਰਤੀ ਤੇ ਆਕਾਸ਼ ਮਿਲ ਕੇ ਇੱਕ ਹੋ ਗਏ ਹੋਣ। ਇਸੇ ਦੌਰਾਨ ਦੂਰ ਦੇ ਦੇਸ਼ ਕਾਬਲ, ਅਫਗਾਨਿਸਤਾਨ ਤੋਂ ਸੰਗਤਾਂ ਦਾ ਇੱਕ ਵੱਡਾ ਜੱਥਾ ਆਇਆ। ਇਹ ਸੰਗਤਾਂ ਬਹੁਤ ਹੀ ਪ੍ਰੇਮੀਆਂ ਸਨ। ਉਹ ਸੈਂਕੜੇ ਕਿਲੋਮੀਟਰ ਦੀ ਯਾਤਰਾ ਕਰਕੇ, ਪਹਾੜਾਂ, ਦਰਿਆਵਾਂ ਤੇ ਰੇਗਿਸਤਾਨਾਂ ਨੂੰ ਲੰਘ ਕੇ ਗੁਰੂ ਦੇ ਦਰਸ਼ਨ ਲਈ ਸਾਬੋ ਕੀ ਤਲਵੰਡੀ ਆਈਆਂ ਸਨ। ਰਾਹ ਮੁਸ਼ਕਲ ਭਰਿਆ ਸੀ। ਕਿਤੇ ਪਹਾੜਾਂ ਦੇ ਖਤਰਨਾਕ ਰਾਹ, ਕਿਤੇ ਲੁਟੇਰਿਆਂ ਦੇ ਡਰ, ਕਿਤੇ ਭੁੱਖ ਤੇ ਪਿਆਸ, ਪਰ ਸੰਗਤਾਂ ਦੇ ਦਿਲ ਵਿੱਚ ਸਿਰਫ ਇੱਕ ਹੀ ਚਾਅ ਸੀ, ਸਾਨੂੰ ਆਪਣੇ ਪ੍ਰਾਣਾਂ ਦਾ ਮਾਲਕ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਿਲ ਜਾਣ, ਉਹਨਾਂ ਦੀ ਦਰਗਾਹ ਵਿੱਚ ਹਾਜ਼ਰੀ ਲੱਗ ਜਾਵੇ। ਇਹ ਸੰਗਤਾਂ ਖਾਲੀ ਹੱਥ ਨਹੀਂ ਆਈਆਂ। ਉਹ ਆਪਣੇ ਨਾਲ ਇੱਕ ਵਿਸ਼ੇਸ਼ ਭੇਟ ਲਿਆਈਆਂ ਸਨ, ਇੱਕ ਸ਼ੀਸ਼ਾ, ਦਰਪਣ। ਕਾਬਲ ਦੀ ਸੰਗਤਾਂ ਦੀ ਸੋਚ ਬਹੁਤ ਹੀ ਡੂੰਘੀ ਸੀ। ਉਹਨਾਂ ਨੇ ਇੱਕ ਦਿਨ ਇਕੱਠੇ ਬੈਠ ਕੇ ਵਿਚਾਰ ਕੀਤਾ ਸੀ, ਅਸੀਂ ਗੁਰੂ ਦਰ ਤੇ ਜਾ ਰਹੇ ਹਾਂ। ਹਰ ਸੰਗਤ ਕੁਝ ਨਾ ਕੁਝ ਭੇਟਾ ਕਰਦੀ ਹੈ। ਕੋਈ ਸੋਨਾ ਲੈ ਆਉਂਦਾ ਹੈ, ਕੋਈ ਚਾਂਦੀ, ਕੋਈ ਚੋਲੇ, ਕੋਈ ਘੋੜੇ, ਪਰ ਅਸੀਂ ਕੀ ਭੇਟਾ ਕਰੀਏ ਜੋ ਸਦਾ ਸਦਾ ਲਈ ਯਾਦਗਾਰ ਬਣੇ? ਇੱਕ ਸਿੱਧੇ ਸਾਦੇ ਗੁਰਸਿੱਖ ਨੇ ਸੁਝਾਅ ਦਿੱਤਾ, ਗੁਰੂ ਜੀ ਹਰ ਰੋਜ਼ ਦਸਤਾਰ ਸਜਾਉਂਦੇ ਹਨ। ਜੇ ਅਸੀਂ ਉਹਨਾਂ ਨੂੰ ਇੱਕ ਸ਼ੀਸ਼ਾ ਭੇਟਾ ਕਰੀਏ ਤਾਂ ਜਦ ਉਹ ਆਪਣੇ ਸਾਹਮਣੇ ਸ਼ੀਸ਼ੇ ਨੂੰ ਰੱਖ ਕੇ ਦਸਤਾਰ ਬੰਨ੍ਹਣਗੇ, ਉਹਨਾਂ ਨੂੰ ਸਾਡੀ ਯਾਦ ਆਏਗੀ। ਸ਼ੀਸ਼ੇ ਵਿੱਚ ਉਹਨਾਂ ਨੂੰ ਆਪਣੀ ਸੂਰਤ ਨਹੀਂ, ਸਗੋਂ ਸਾਡੀ ਹਾਜ਼ਰੀ ਨਜ਼ਰ ਆਵੇਗੀ। ਇਹ ਗੱਲ ਸੰਗਤਾਂ ਦੇ ਦਿਲ ਨੂੰ ਬਹੁਤ ਪਸੰਦ ਆਈ। ਉਹਨਾਂ ਨੇ ਇੱਕ ਸੋਹਣਾ ਚਮਕਦਾਰ ਦਰਪਣ ਬਣਵਾਇਆ। ਉਸ ਵੇਲੇ ਸ਼ੀਸ਼ਾ ਬੜਾ ਮਹਿੰਗਾ ਤੇ ਦੁਰਲੱਭ ਹੁੰਦਾ ਸੀ, ਪਰ ਸੰਗਤਾਂ ਲਈ ਇਹ ਕੋਈ ਮਹੱਤਵ ਨਹੀਂ ਸੀ। ਉਹਨਾਂ ਦੇ ਮਨ ਵਿੱਚ ਸਿਰਫ ਗੁਰੂ ਲਈ ਪ੍ਰੇਮ ਸੀ। ਜਦੋਂ ਇਹ ਸੰਗਤਾਂ ਸਾਬੋ ਕੀ ਤਲਵੰਡੀ ਪਹੁੰਚੀਆਂ, ਉਹਨਾਂ ਦੀਆਂ ਅੱਖਾਂ ਰੋਂਦੀਆਂ ਹੀ ਗੁਰੂ ਦੇ ਦਰਸ਼ਨ ਕਰਦੀਆਂ। ਉਹਨਾਂ ਦੇ ਹੋਠਾਂ ਵਿੱਚੋਂ Waheguru Waheguru ਦੀ ਧੁਨ ਵੱਜ ਰਹੀ ਸੀ। ਦਰਬਾਰ ਵਿੱਚ ਬੈਠਣ ਦੀ ਇਜਾਜ਼ਤ ਮਿਲੀ। ਜਦੋਂ ਮੌਕਾ ਆਇਆ ਤਾਂ ਉਹਨਾਂ ਨੇ ਸ਼ਰਧਾ ਨਾਲ ਉਹ ਸ਼ੀਸ਼ਾ ਗੁਰੂ ਜੀ ਨੂੰ ਭੇਟ ਕੀਤਾ। ਗੁਰੂ ਜੀ ਨੇ ਆਪਣੇ ਨਿੱਘੇ ਦਿਵਿਆਂ ਹੱਥਾਂ ਨਾਲ ਸ਼ੀਸ਼ੇ ਨੂੰ ਖੋਲ੍ਹ ਕੇ ਵੇਖਿਆ। ਉਹਨਾਂ ਦੀਆਂ ਅੱਖਾਂ ਵਿੱਚ ਚਮਕ ਆ ਗਈ, ਚਿਹਰੇ ਤੇ ਮੁਸਕਾਨ ਖਿੜੀ। ਗੁਰੂ ਜੀ ਨੇ ਕਿਹਾ, ਵਾਹ ਭਈ, ਇਹ ਸ਼ੀਸ਼ਾ ਤਾਂ ਤੁਸੀਂ ਬੜੇ ਪ੍ਰੇਮ ਨਾਲ ਲਿਆਂਦਾ ਹੈ। ਤੁਹਾਡੀ ਭਾਵਨਾ ਦੇਖ ਕੇ ਸਾਡਾ ਮਨ ਖੁਸ਼ ਹੋ ਗਿਆ। ਸੰਗਤਾਂ ਦੇ ਚਿਹਰੇ ਖੁਸ਼ੀ ਨਾਲ ਚਮਕ ਉੱਠੇ। ਉਹਨਾਂ ਨੂੰ ਲੱਗਿਆ ਕਿ ਉਹਨਾਂ ਦੀ ਭੇਂਟ ਸੱਚਮੁੱਚ ਕਬੂਲ ਹੋ ਗਈ ਹੈ। ਫਿਰ ਗੁਰੂ ਜੀ ਨੇ ਇੱਕ ਅਜਿਹਾ ਅਨੋਖਾ ਬਚਨ ਕੀਤਾ ਜੋ ਸਦੀ ਦਰ ਸਦੀ ਅੱਜ ਤੱਕ ਸੱਚ ਹੁੰਦਾ ਆ ਰਿਹਾ ਹੈ। ਗੁਰੂ ਜੀ ਨੇ ਆਖਿਆ, ਸੰਗਤ ਜੀ, ਜਿੰਨੇ ਦਿਨ ਅਸੀਂ ਇੱਥੇ ਸਾਬੋ ਕੀ ਤਲਵੰਡੀ ਵਿੱਚ ਟਿਕਾਣਾ ਕਰਾਂਗੇ, ਅਸੀਂ ਹਰ ਰੋਜ਼ ਇਸ ਸ਼ੀਸ਼ੇ ਦੇ ਸਾਹਮਣੇ ਖੜ੍ਹ ਕੇ ਦਸਤਾਰ ਸਜਾਵਾਂਗੇ। ਪਰ ਤੁਸੀਂ ਇਹ ਸ਼ੀਸ਼ਾ ਬਹੁਤ ਪਿਆਰ ਨਾਲ ਲਿਆਂਦਾ ਹੈ, ਇਸ ਕਰਕੇ ਅਸੀਂ ਇਸ ਸ਼ੀਸ਼ੇ ਨੂੰ ਵਰ ਦਿੰਦੇ ਹਾਂ। ਰਹਿੰਦੀ ਦੁਨੀਆ ਤੱਕ ਜਿਸ ਮਨੁੱਖ ਨੂੰ ਅਧਰੰਗ ਲਕਵਾ ਹੋ ਜਾਵੇ, ਜੇ ਉਹ ਭਾਵਨਾ ਸਹਿਤ ਇੱਥੇ ਆ ਕੇ ਸ਼ੀਸ਼ੇ ਦੇ ਸਾਹਮਣੇ ਬੈਠ ਕੇ Waheguru Waheguru ਦਾ ਜਾਪ ਕਰੇ ਤਾਂ ਉਸਦਾ ਰੋਗ ਦੂਰ ਹੋ ਜਾਵੇਗਾ। ਇਹ ਬਚਨ ਸੁਣ ਕੇ ਸੰਗਤਾਂ ਦੀਆਂ ਅੱਖਾਂ ਵਿੱਚ ਆਂਸੂ ਆ ਗਏ। ਉਹਨਾਂ ਨੇ ਗੁਰੂ ਦੇ ਚਰਨਾਂ ਵਿੱਚ ਮੱਥਾ ਟੇਕਿਆ ਤੇ ਸੋਚਿਆ, ਸਾਡੀ ਛੋਟੀ ਜਿਹੀ ਭੇਟ ਗੁਰੂ ਨੇ ਸਾਰੇ ਸੰਸਾਰ ਲਈ ਰਾਹਤ ਦਾ ਸਰੋਤ ਬਣਾ ਦਿੱਤਾ ਹੈ। ਇਹ ਸ਼ੀਸ਼ਾ ਅੱਜ ਵੀ TakhtSriDamdamaSahib ਬਠਿੰਡਾ ਵਿਖੇ ਸੁਸ਼ੋਭਿਤ ਹੈ। ਗੁਰਦੁਆਰੇ ਦੇ ਗ੍ਰੰਥੀ ਸਿੰਘਾਂ ਦੁਆਰਾ ਨਿਯਮਿਤ ਮਰਿਆਦਾ ਚੱਲਦੀ ਹੈ। ਜੇ ਕੋਈ ਵੀ ਅਧਰੰਗ, ਲਕਵਾ ਜਾਂ ਸਰੀਰਕ ਪੱਖੋਂ ਅਧੂਰਾ ਹੋ ਜਾਵੇ, ਜੇ ਉਹ 3 ਦਿਨ ਭਾਵਨਾ ਸਹਿਤ ਉੱਥੇ ਰਹਿ ਕੇ ਗ੍ਰੰਥੀ ਸਿੰਘਾਂ ਦੁਆਰਾ ਦੱਸੀ ਮਰਿਆਦਾ ਅਨੁਸਾਰ ਸ਼ੀਸ਼ੇ ਦੇ ਸਾਹਮਣੇ ਬੈਠ ਕੇ Waheguru Waheguru ਦਾ ਸਿਮਰਨ ਕਰਦਾ ਹੈ ਤਾਂ ਉਹ ਰੋਗ ਦੂਰ ਹੋ ਜਾਂਦਾ ਹੈ। ਕਈ ਲੋਕਾਂ ਨੇ ਆਪਣੇ ਅੱਖੀਂ ਚਮਤਕਾਰ ਵੇਖੇ ਹਨ। ਅਜਿਹੇ ਅਨੇਕ ਸਿੱਖ ਤੇ ਗੈਰ ਸਿੱਖ ਜੋ ਰੋਗੀ ਸਨ, ਸ਼ਰਧਾ ਨਾਲ ਗਏ ਅਤੇ ਠੀਕ ਹੋ ਗਏ। ਪਰ ਧਿਆਨਯੋਗ ਗੱਲ ਇਹ ਹੈ ਕਿ ਤਾਕਤ ਸ਼ੀਸ਼ੇ ਵਿੱਚ ਨਹੀਂ, ਬਲਕਿ ਗੁਰੂ ਦੇ ਬਚਨਾਂ ਵਿੱਚ ਹੈ। ਇਹ ਸਾਖੀ ਸਾਨੂੰ ਇਹ ਸਿਖਾਉਂਦੀ ਹੈ ਕਿ ਭੇਟਾਂ ਕੀ ਲਿਆਂਦੇ ਹੋ, ਇਹ ਮਹੱਤਵਪੂਰਨ ਨਹੀਂ, ਮਹੱਤਵਪੂਰਨ ਹੈ ਭਾਵਨਾ ਤੇ ਪ੍ਰੇਮ। ਗੁਰੂ ਆਪਣੇ ਸਿੱਖ ਦੀ ਛੋਟੀ ਜਿਹੀ ਸੇਵਾ ਨੂੰ ਵੀ ਸਾਰੇ ਸੰਸਾਰ ਲਈ ਵਰਦਾਨਾ ਬਣਾ ਦਿੰਦੇ ਹਨ। ਅਸਲ ਤਾਕਤ ਕਿਸੇ ਵਸਤੂ ਵਿੱਚ ਨਹੀਂ, ਸਗੋਂ ਗੁਰੂ ਦੇ ਬਚਨਾਂ ਵਿੱਚ ਹੈ। ਜਿੱਥੇ ਵੀ ਗੁਰੂ ਦੇ ਬਚਨ ਹਨ, ਉੱਥੇ ਚਮਤਕਾਰ ਆਪ ਹੁੰਦੇ ਹਨ। ਅੱਜ ਵੀ ਜਦੋਂ ਕੋਈ ਗੁਰਦੁਆਰਾ Takht Sri Damdama Sahib ਦੇ ਦਰਸ਼ਨ ਕਰਨ ਜਾਂਦਾ ਹੈ, ਸ਼ੀਸ਼ੇ ਦੇ ਸਾਹਮਣੇ ਖੜ੍ਹ ਕੇ ਇਹ ਮਹਿਸੂਸ ਕਰਦਾ ਹੈ ਕਿ ਜਿਵੇਂ srigurugobindsinghji ਖੁਦ ਹੀ ਸਾਹਮਣੇ ਖੜ੍ਹੇ ਹੋ ਕੇ ਦਸਤਾਰ ਸਜਾ ਰਹੇ ਹੋਣ। ਉਹ ਸ਼ੀਸ਼ਾ ਸਾਨੂੰ ਯਾਦ ਦਿਵਾਉਂਦਾ ਹੈ ਕਿ ਗੁਰੂ ਆਪਣੇ ਸਿੱਖਾਂ ਦੀ ਭਾਵਨਾ ਨੂੰ ਕਿੰਨੀ ਉਚਾਈ ਤੇ ਲੈ ਜਾਂਦੇ ਹਨ। ਗੁਰੂ ਦੇ ਬਚਨਾਂ ਦੀ ਮਹਿਮਾ ਅਪਾਰ ਹੈ। Waheguru ਜੀ ਕਾ Khalsa, ਸ੍ਰੀ Waheguru ਜੀ ਕੀ ਫਤਿਹ।